ਜ਼ਿੰਦਗੀ ਬਾਰੇ ਕੁਝ ਅਨਮੋਲ ਗੱਲਾਂ। ਜ਼ਿੰਦਗੀ 'ਚ ਇੱਕ ਗੱਲ ਤਾਂ ਪੱਕੀ ਹੈ ਕਿ ਕੁਝ ਵੀ ਪੱਕਾ ਨਹੀਂ। ਇੱਕ ਹੀ ਸਮਾਨਤਾ ਹੈ ਪਤੰਗ ਤੇ ਜ਼ਿੰਦਗੀ ਦੀ ਉਚਾਈ ਵਿੱਚ। ਜਦੋਂ ਤੱਕ ਉਚਾਈ ਬਣੀ ਰਹੇਗੀ, ਉਦੋਂ ਤੱਕ ਵਾਹ ਵਾਹ ਹੁੰਦੀ ਰਹੇਗੀ। ਧਰਤੀ ਉੱਤੇ ਰੰਗ ਤਮਾਸ਼ਾ ਦੇਖਣ ਲਈ ਜ਼ਿੰਦਗੀ ਇੱਕ ਟਿਕਟ ਹੈ। ਕੁਝ ਲੋਕ ਜ਼ਿੰਦਗੀ ਹੁੰਦੇ ਹਨ, ਕੁਝ ਲੋਕ ਜ਼ਿੰਦਗੀ ਵਿੱਚ ਹੁੰਦੇ ਹਨ, ਪਰ ਕੁਝ ਹੁੰਦੇ ਹਨ ਤਾਂ ਜ਼ਿੰਦਗੀ ਹੈ। ਨਾ ਸੋਚ ਓਏ ਬੰਦੇ ਇੰਨਾ ਜ਼ਿੰਦਗੀ ਦੇ ਬਾਰੇ ਵਿੱਚ, ਜਿਸ ਨੇ ਜ਼ਿੰਦਗੀ ਦਿੱਤੀ ਹੈ ਉਹਨੇ ਸੋਚ ਵੀ ਰੱਖਿਆ ਹੋਣਾ ਤੇਰੇ ਬਾਰੇ ਵਿੱਚ। ਜ਼ਿੰਦਗੀ ਜ਼ਬਰਦਸਤ ਹੈ, ਇਸ ਨੂੰ ਜ਼ਬਰਦਸਤੀ ਨਾ ਬਲਕਿ ਜ਼ਬਰਦਸਤ ਤਰੀਕੇ ਨਾਲ ਜੀਓ। ਜ਼ਿੰਦਗੀ ਦਾ ਆਨੰਦ ਆਪਣੇ ਤਰੀਕੇ ਨਾਲ ਜੀਣਾ ਚਾਹੀਦਾ ਹੈ। ਲੋਕਾਂ ਦੀ ਖੁਸ਼ੀ ਦੇ ਚੱਕਰ 'ਚ ਤਾਂ ਸ਼ੇਰ ਨੂੰ ਵੀ ਸਰਕਸ ਵਿੱਚ ਨੱਚਣਾ ਪੈਂਦਾ ਹੈ। ਜ਼ਿੰਦਗੀ ਇੱਕ ਵਾਰ ਹੀ ਸਹੀ, ਪਰ ਅਜਿਹੇ ਸ਼ਖਸ ਨਾਲ ਜ਼ਰੂਰ ਮਿਲਵਾਉਂਦੀ ਹੈ ਜਿਸ ਦੇ ਨਾਲ ਅਸੀਂ ਆਪਣਾ ਦੁੱਖ ਸੁੱਖ ਵੰਡਣਾ ਚਾਹੁੰਦੇ ਹਾਂ। ਜ਼ਿੰਦਗੀ ਐਵੇਂ ਜੀਓ ਕਿ ਖੁਦ ਨੂੰ ਪਸੰਦ ਆ ਜਾਏ। ਦੁਨੀਆ ਦੀ ਪਸੰਦ ਤਾਂ ਪਲ ਭਰ ਵਿੱਚ ਬਦਲਦੀ ਰਹਿੰਦੀ ਹੈ। ਜ਼ਿੰਦਗੀ ਖੂਬਸੂਰਤ ਉਹਨਾਂ ਲਈ ਹੈ ਜੋ ਇਸ ਦੇ ਬਾਰੇ ਸੋਚਦੇ ਨਹੀਂ, ਸਿਰਫ ਜਿਉਂਦੇ ਹਨ। ਜ਼ਿੰਦਗੀ ਬਿਹਤਰ ਉਦੋਂ ਹੁੰਦੀ ਹੈ ਜਦੋਂ ਤੁਸੀਂ ਖੁਸ਼ ਹੁੰਦੇ ਹੋ, ਪਰ ਬਿਹਤਰੀਨ ਉਦੋਂ ਹੁੰਦੀ ਹੈ ਜਦੋਂ ਤੁਹਾਡੇ ਕਰਕੇ ਲੋਕ ਖੁਸ਼ ਹੁੰਦੇ ਹਨ। ਜ਼ਿੰਦਗੀ ਦੀ ਅਸਲੀਅਤ ਵਿੱਚ ਬਸ ਇੰਨਾ ਹੀ ਜਾਣਿਆ ਹੈ ਕਿ ਦਰਦ 'ਚ ਇਕੱਲੇ ਅਤੇ ਖੁਸ਼ੀ 'ਚ ਜ਼ਮਾਨਾ ਹੈ। ਜ਼ਿੰਦਗੀ ਸਵਾਰਨ ਲਈ ਤਾਂ ਜ਼ਿੰਦਗੀ ਪਈ ਹੈ, ਚਲੋ ਉਹ ਪਲਾਂ ਨੂੰ ਹੀ ਸਵਾਰ ਲੈਂਦੇ ਹਾਂ ਜਿੱਥੇ ਜ਼ਿੰਦਗੀ ਖੜ੍ਹੀ ਹੈ। ਜ਼ਿੰਦਗੀ ਦੀ ਹਰ ਗਰਮੀ ਨੂੰ ਮੁਸਕਰਾ ਕੇ ਸਹਿਣ ਕਰੋ, ਕਿਉਂਕਿ ਸੂਰਜ ਭਾਵੇਂ ਕਿੰਨਾ ਹੀ ਚਮਕਦਾਰ ਕਿਉਂ ਨਾ ਹੋਵੇ, ਸਮੁੰਦਰ ਨੂੰ ਸੁਕਾ ਨਹੀਂ ਸਕਦਾ। ਜ਼ਿੰਦਗੀ ਵਿੱਚ ਭਲੇ ਹੀ ਮਜ਼ਦੂਰ ਬਣੋ, ਪਰ ਮਜਬੂਰ ਨਾ ਬਣੋ। ਜ਼ਿੰਦਗੀ ਦੇ ਹਰ ਪਲ ਨੂੰ ਜਿਊਣਾ ਸਿੱਖੋ, ਕਿਉਂਕਿ ਮੁਸੀਬਤਾਂ ਤਾਂ ਆਉਂਦੀਆਂ ਹੀ ਰਹਿਣਗੀਆਂ, ਪਰ ਜ਼ਿੰਦਗੀ ਨਹੀਂ।